ਜਿਹੜੀ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਹੋ ਕੇ ਜਾਂਦੀ ਸੜਕ, ਉਹ ਕਾਫੀ ਖਰਾਬ ਹਾਲਤ 'ਚ ਹੈ।
ਆਪ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਫਤਿਹਗੜ੍ਹ ਚੂੜੀਆਂ ਸੰਗਤਪੁਰਾ ਰੋਡ ਦਾ ਵਿਧਾਨ ਸਭਾ 'ਚ ਚੁੱਕਿਆ ਮੁੱਦਾ। ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਜਾਣ ਵਾਲੇ ਯਾਤਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਦਿੱਤਾ ਹਵਾਲਾ। ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੇ ਕਦੇ ਵੀ ਸੰਗਤਪੁਰਾ ਰੋਡ ਨੂੰ ਲੈ ਕੇ ਵਿਧਾਨ ਸਭਾ 'ਚ ਨਹੀਂ ਉਠਾਈ ਆਵਾਜ਼। ਫਤਿਹਗੜ੍ਹ ਚੂੜੀਆਂ ਸੰਗਤਪੁਰਾ ਰੋਡ, ਜਿਸ ਨੂੰ ਕਿ ਖੂਨੀ ਰੋਡ ਨਾਲ ਵੀ ਜਾਣਿਆ ਜਾਂਦਾ ਹੈ, ਇਸ ਰੋਡ ਦੀ ਅਤਿ ਖਸਤਾ ਹਾਲਤ ਕਾਰਨ ਪੰਜ ਛੇ ਹਲਕਿਆਂ ਦੇ ਲੋਕ ਕਈ ਸਾਲਾਂ ਤੋਂ ਸੰਤਾਪ ਭੋਗ ਰਹੇ ਹਨ। ਜਦੋਂ ਵੀ ਕੋਈ ਚੋਣਾਂ ਆਉਂਦੀਆਂ ਹਨ ਤਾਂ ਸਿਆਸੀ ਪਾਰਟੀਆਂ ਇਸ ਸੜਕ ਨੂੰ ਲੈ ਕੇ ਲਾਹਾ ਲੈਣ ਦੀ ਕੋਸ਼ਿਸ਼ ਕਰਦੀਆਂ ਹਨ, ਪਰ ਕਿਸੇ ਵੀ ਸਿਆਸੀ ਪਾਰਟੀ ਦੇ ਐਮਐਲਏ, ਮੰਤਰੀ ਜਾਂ ਆਗੂ ਨੇ ਸੜਕ ਨੂੰ ਨਵੇਂ ਸਿਰੇ ਤੋਂ ਬਣਵਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਹੁਣ ਤੱਕ ਕਾਂਗਰਸੀ, ਅਕਾਲੀ ਦਲ, ਆਪ ਆਗੂ ਸੜਕ ਦੀ ਮਾੜੀ ਹਾਲਤ ਨੂੰ ਲੈ ਕੇ ਇੱਕ ਦੂਜੇ ਉੱਪਰ ਦੋਸ਼ ਹੀ ਲਗਾਉਂਦੇ ਰਹੇ ਹਨ। ਇੱਥੋਂ ਤੱਕ ਕਿ ਪਿਛਲੀ ਸਰਕਾਰ ਸਮੇਂ ਡਿਪਟੀ ਸੀਐਮ ਰਹੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਵੱਡੇ ਮੰਤਰੀ ਰਹੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਵੀ ਸੜਕ ਨੂੰ ਬਣਾਉਣ ਲਈ ਕੋਈ ਖਾਸ ਧਿਆਨ ਨਹੀਂ ਦਿੱਤਾ ਗਿਆ। ਹੁਣ ਵੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਕਦੀ ਵੀ ਸੰਗਤਪੁਰਾ ਰੋਡ ਨੂੰ ਲੈ ਕੇ ਵਿਧਾਨ ਸਭਾ 'ਚ ਕਦੀ ਕੋਈ ਆਵਾਜ਼ ਨਹੀਂ ਉਠਾਈ। ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਅਤੇ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜਿਨ੍ਹਾਂ ਵੱਲੋਂ ਸੰਗਤਪੁਰਾ ਰੋਡ, ਅਜਨਾਲਾ ਰੋਡ ਅਤੇ ਰਮਦਾਸ ਰੋਡ, ਜੋ ਕਿ ਕੋਰੀਡੋਰ ਨੂੰ ਜਾ ਕੇ ਮਿਲਦੀਆਂ ਹਨ, ਉਹਨਾਂ ਨੂੰ ਨਵੇਂ ਸਿਰੇ ਤੋਂ ਆਧੁਨਿਕ ਤਰੀਕੇ ਨਾਲ ਬਣਾਉਣ ਦੀ ਆਵਾਜ਼ ਵਿਧਾਨ ਸਭਾ 'ਚ ਉਠਾਈ ਹੈ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਲੋਕ ਡਾਕਟਰ ਨਿੱਝਰ ਦੀ ਇਸ ਆਵਾਜ਼ ਨੂੰ ਉਠਾਉਣ ਲਈ ਉਸ ਦਾ ਧੰਨਵਾਦ ਵੀ ਕਰਦੇ ਹਨ। ਇਸ ਸੜਕ ਨਾਲ ਸੰਬੰਧਿਤ ਵੱਖ-ਵੱਖ ਹਲਕਿਆਂ ਦੇ ਐਮਐਲਏ ਜਾਂ ਮੰਤਰੀਆਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਇਸ ਸੜਕ ਨੂੰ ਲੈ ਕੇ ਵਿਧਾਨ ਸਭਾ 'ਚ ਜ਼ੋਰ ਨਾਲ ਆਵਾਜ਼ ਉਠਾਉਣ ਤਾਂ ਜੋ ਇਸ ਸੜਕ ਨੂੰ ਬਣਵਾਇਆ ਜਾ ਸਕੇ ਅਤੇ ਜੋ ਕੀਮਤੀ ਜਾਨਾਂ ਅਤੇ ਵਾਹਨ ਨੁਕਸਾਨ ਜਾ ਰਹੇ ਹਨ, ਉਹਨਾਂ ਨੂੰ ਰੋਕਿਆ ਜਾ ਸਕੇ।
ਦਾ ਲਾਂਘਾ ਖੁੱਲ੍ਹਿਆ ਤੇ ਬਹੁਤ ਸ਼ਰਧਾਲੂ ਜਾਂਦੇ ਆ। ਤੁਸੀਂ ਵੀ ਪਿਛਲੇ ਦਿਨੀ ਜਾ ਕੇ ਆਏ ਸੀਗੇ ਤੇ ਮੈਨੂੰ ਵੀ ਮੌਕਾ ਮਿਲਿਆ। ਤੇ ਉੱਥੇ ਇੱਕ ਸਮੱਸਿਆ ਕਿ ਜਿਹੜੀ ਅਜਨਾਲੇ ਰਾਹੀਂ, ਰਮਦਾਸ ਰਾਹੀਂ ਡੇਰਾ ਬਾਬਾ ਨਾਨਕ ਸੜਕ ਜਾਣੀ ਹੈ, ਫੋਰ ਲੇਨਿੰਗ ਹੋ ਰਹੀ ਹੈ, ਉਹਨੂੰ ਟਾਈਮ ਲੱਗ ਜਾਏਗਾ। ਜਿਹੜੀ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਹੋ ਕੇ ਜਾਂਦੀ ਹੈ ਸੜਕ, ਉਹ ਕਾਫੀ ਖਰਾਬ ਹਾਲਤ 'ਚ ਹੈ। ਤੇ ਮੇਰੀ ਮਿਨਿਸਟਰ ਸਾਹਿਬ ਨਾਲ ਗੱਲ ਵੀ ਹੋਈ ਸੀਗੀ, ਉਹਨਾਂ ਨੇ ਐਕਸੈਪਟ ਵੀ ਕੀਤਾ। ਮੈਂ ਕਹਿੰਦਾ ਵੀ ਤੁਹਾਡੇ ਥਰੂ ਮੈਂ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਯਾਦ ਕਰਾ ਦਾਂ। ਯਾਤਰੂ ਬਹੁਤ ਜਾਂਦੇ ਨੇ, ਸਾਡੇ ਐਨ ਆਰ I ਵੀਰ ਵਗੈਰਾ ਬਾਹਰੋਂ ਬਹੁਤ ਆਏ ਹੁੰਦੇ ਨੇ। ਮਿਨਿਸਟਰ ਸਾਹਿਬ ਬਹੁਤ ਕੰਮ ਕਰ ਰਹੇ ਨੇ ਮੇਰੇ ਇਲਾਕੇ ਤੇ। ਇਹਨਾਂ ਨੇ ਫਲਾਈਓਵਰ ਵੀ ਆਹ ਚਾਰ ਦਿਨ ਪਹਿਲਾਂ ਇਨੌਗਰੇਟ ਕੀਤਾ ਸਾਢੇ ਤੇਤੀ ਕਰੋੜ ਰੁਪਇਆ ਲਾ ਕੇ, ਔਰ ਦੋ ਤਿੰਨ ਪੁਲ ਇਹਨਾਂ ਹੋਰ ਮੰਨ ਲਿਆ ਕਿ ਮੈਂ ਇਹਨੂੰ ਇਸ ਸਾਲ 'ਚ ਸ਼ੁਰੂ ਕਰਾ ਦਾਂਗਾ। ਸੋ ਇਹ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ ਕਿ ਸੜਕ ਹੈ, ਸ਼ਰਧਾਲੂ ਜਾਂਦੇ ਨੇ। ਅਗਲੇ ਬੰਨੇ ਅਰੇਂਜਮੈਂਟ ਬਹੁਤ ਚੰਗਾ ਪਾਕਿਸਤਾਨ 'ਚ, ਤੇ ਸਾਡੇ ਵੱਲ ਫਿਰ ਮਾੜਾ ਨਹੀਂ ਹੋਣਾ ਚਾਹੀਦਾ। ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਸਪੀਕ ਆਪਣੇ ਮਿਨਿਸਟਰ ਸਾਹਿਬ ਨੂੰ ਮੈਂ ਧਿਆਨ ਦਿਵਾਉਣਾ ਚਾਹੁੰਦਾ ਥੋੜ੍ਹਾ ਜਿਹਾ।
ਡਾਕਟਰ ਵਿਜੇ ਸਿੰਗਲਾ।